ਸੜਕ ਸੁਰੱਖਿਆ ਮਾਹ ਤਹਿਤ ਰਾਜਪੁਰਾ ਵਿੱਚ ਅਲਾਇੰਸ ਇੰਟਰਨੈਸ਼ਨਲ ਸਕੂਲ ਦੀ ਮੈਨੇਜਮੈਂਟ ਦੇ ਸਹਿਯੋਗ ਨਾਲ ਅਤੇ ਟਰੈਫਿਕ ਪੁਲਿਸ ਰਾਜਪੁਰਾ ਨੇ ਦੋ ਪਹੀਆ ਵਾਹਨ ਚਲਾਉਣ ਵਾਲੀਆਂ ਮਹਿਲਾਵਾਂ ਨੂੰ ਫ੍ਰੀ ਹੈਲਮਟ ਵੰਡਣ ਦਾ ਪ੍ਰੋਗਰਾਮ ਕੀਤਾ ਗਿਆ ਅਤੇ ਇਸ ਪ੍ਰੋਗਰਾਮ ਦਾ ਉਦਘਾਟਨ ਰਾਜਪੁਰਾ ਟਰੈਫਿਕ ਇੰਚਾਰਜ ASI Gurbachan Singh ਨੇ ਦੋ ਪਹੀਆ ਚਾਲਕ ਮਹਿਲਾ ਨੂੰ ਫ੍ਰੀ ਹੈਲਮਟ ਵੰਡ ਕੇ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
जैसे हम लोगों ने पिछले हफ्ते भी कमिट किया था कि ये ड्राइव हम लोग चलाने वाले हैं लंबे टाइम तक, जिसमें हम रोड सेफ्टी रूल्स को लेडीज़ को समझाएंगे कि उनके लिए हेलमेट पहनना कितना ज़रूरी है और हम फ्री हेलमेट बांटेंगे हर हफ्ते आकर। सो उसी कमिटमेंट को पूरा करते हुए आज फिर हम यहाँ हैं और लेडीज़ को हेलमेट डिस्ट्रीब्यूट कर रहे हैं।
ਕਿੰਨੇ ਹੈਲਮਟ ਦਿੱਤੇ ਗਏ ਨੇ ਅੱਜ?
आज भी, पिछली बार हम 200 के लगभग हेलमेट बांट कर गए थे। आज भी कोशिश है कि मैक्सिमम कितने लोगों तक पहुंच पाते हैं और दे पाते हैं।
ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਹੈਲਮਟ ਲੈਣ ਨੂੰ ਤਾਂ ਸਭ ਅੱਗੇ ਨੇ, ਪਰ ਉਸਦੀ ਵਰਤੋਂ ਨਹੀਂ ਕਰਦੇ। ਉਹਨਾਂ ਨੂੰ ਕੁਝ ਕਹਿਣਾ ਚਾਹੋ?
तो उसके लिए हमारे ट्रैफिक इंचार्ज हमारे साथ हैं, तो पुलिस का सहयोग चाहिएगा। अब हम लोग अपना फ़र्ज़ निभा रहे हैं, हम लोग हेलमेट डिस्ट्रीब्यूट कर रहे हैं, पर अब ये चेक इनकी तरफ से रखा जाए, प्रॉपर फाइन लगाए जाएं जो नहीं पहन रहे हैं।
ਕੁਝ ਮੈਸੇਜ ਦੇਣਾ ਚਾਹੋਗੇ ਲੇਡੀਜ਼?
लेडीज़ को अपनी सेफ्टी को सबसे प्रायोरिटी रखें हमेशा। आप लोग परिवार चलाते हैं तो अपनी सेफ्टी को भी ध्यान में रखें, जो लेडीज़ जनरली इग्नोर कर देती हैं।
ਜੈਸੇ ਟ੍ਰੈਫਿਕ ਮਹੀਨਾ ਮਨਾਇਆ ਜਾ ਰਿਹਾ ਹੈ ਨਾ, ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਆਪਣੇ ਸਕੂਲ ਵੱਲੋਂ ਇਸ ਤਰ੍ਹਾਂ ਦੇ ਕੋਈ ਸਮਾਜ ਸੇਵੀ ਕੰਮਾਂ ਦੇ ਵਿੱਚ ਕੋਈ ਇੱਦਾਂ ਦਾ ਰੋਲ ਅਦਾ ਕੀਤਾ ਜਾਵੇਗਾ?
बिल्कुल, समय समय पर आकर हमारी टीम लोगों को शिक्षित करेगी कि सेफ्टी रूल्स को, रोड सेफ्टी रूल्स को फॉलो करना क्यों ज़रूरी है। उसके लिए अगर हमें टाइम टाइम पर वर्कशॉप्स भी करनी पड़ी तो हम लोग हमेशा सहयोग करेंगे।
ਇਸ ਤਰ੍ਹਾਂ ਦਾ ਉਪਰਾਲਾ ਕਰਨਾ ਆਪਣੇ ਸਕੂਲ ਵੱਲੋਂ ਸੋਚਿਆ ਗਿਆ, ਕਿਸ ਤਰ੍ਹਾਂ ਸੋਚਿਆ ਗਿਆ?
ਮੈਡਮ, ਆਪਣੇ ਸਕੂਲ ਦੇ ਵਿੱਚ ਵੀ ਤੁਸੀਂ ਕਰੋਗੇ ਜੀ ਕੰਮ ਇਹ? ਇੱਕ ਮਿੰਟ ਖੜ੍ਹ ਜਾ ਯਾਰ, ਮਾੜ ਕੇ ਸਕੂਲ ਪੁੱਛ ਲੈਣ ਦੇ।
बिल्कुल, स्कूल मैनेजमेंट और स्कूल का हमेशा मोटिव रहा है, AIS सिर्फ चार दीवारी में काम नहीं कर रहा है। हम समाज तक पहुंचकर हमेशा ये कोशिश करते हैं कि समाज को जो मेजर हमारे मुद्दे चल रहे हैं या जहां प्रॉब्लम्स आ रही हैं उसके प्रति अवेयर किया जाए और उसी को ध्यान में रखते हुए ये ड्राइव हम लोगों ने स्टार्ट किया।
ਮੈਡਮ, ਕੀ ਲੱਗਦਾ ਜੇ ਇਹਨਾਂ ਨੂੰ ਜੁਰਮਾਨਾ ਲਾਏ ਜਾਣਗੇ, ਫਾਈਨ ਕੀਤੇ ਜਾਣਗੇ, ਫਿਰ ਲੋਕ ਇਹਨੂੰ ਮਤਲਬ ਮੰਨਣ ਲੱਗ ਜਾਣਗੇ, ਇਸ ਰੂਲ ਨੂੰ ਮੰਨਣ ਲੱਗ ਜਾਣਗੇ?
बिल्कुल जी, बिल्कुल। कई चीज़ों में सख्ती ज़रूरी होती है और फाइन उसका पार्ट है। जब तक हम चीज़ों में सख्ती नहीं करेंगे, जबकि ये उनकी सेफ्टी के लिए ही है, पर लोगों को ये समझना ज़रूरी है और वो समझाने के लिए अगर फाइन लगाए जाएं तो बहुत ज़रूरी मैं समझती हूँ कि है।
ਇਹ ਲੱਗਦਾ ਨਹੀਂ ਤੁਹਾਨੂੰ ਵੀ ਫਾਈਨ ਨਾਲੋਂ ਜਾਗਰੂਕਤਾ ਕੈਂਪ ਲਾਏ ਜਾਣ ਤਾਂ ਜ਼ਿਆਦਾ ਬੈਨੀਫੀਸ਼ੀਅਲ ਰਹਿਣਗੇ?
देखिए, वो जागरूकता कैंप तो हम लोगों ने लगा लिया, अब उसका आगे क्या आउटपुट रहता है, ये लोग पहनते हैं कि नहीं पहनते हैं, उसके लिए फाइन लगाना, चेक रखना बहुत ज़रूरी है।
ਠੀਕ ਹੈ।
ਮਹੀਨਾ ਮਨਾਇਆ ਜਾ ਰਿਹਾ ਟ੍ਰੈਫਿਕ ਮਹੀਨਾ, ਕੀ ਕਹਿਣਾ ਚਾਹੁੰਦੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਡੀਐਸਪੀ ਟ੍ਰੈਫਿਕ ਸ਼੍ਰੀ ਅਸ਼ੂ ਰਾਮ ਜੀ ਦੀ ਰਹਿਨੁਮਾਈ ਹੇਠ ਅਸੀਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ ਜੀ, ਜਿਸ ਵਿੱਚ ਅਸੀਂ ਜੀ ਵੱਖ-ਵੱਖ ਜਗ੍ਹਾ ਤੇ ਜਾ ਕੇ, ਜਿੱਦਾਂ ਕਿ ਯੂਨੀਅਨ ਹੋ ਗਈ, ਟਰੱਕਾਂ ਦੇ ਪਿੱਛੇ ਰਿਫਲੈਕਟਰ ਲਗਾਣੇ, ਆਟੋ ਦੇ ਪਿੱਛੇ ਰਿਫਲੈਕਟਰ ਲਗਾਣੇ, ਈ ਰਿਕਸ਼ਾ ਦੇ ਪਿੱਛੇ ਰਿਫਲੈਕਟਰ ਲਗਾ ਰਹੇ ਹਾਂ, ਜਿਨ੍ਹਾਂ ਨੂੰ ਦੇਖਦੇ ਹੋਏ ਸਾਡੇ ਅਲਾਇੰਸ ਇੰਟਰਨੈਸ਼ਨਲ ਸਕੂਲ ਵੱਲੋਂ ਪਿਛਲੇ ਹਫਤੇ ਵੀ ਇੱਥੇ ਆ ਕੇ ਜੀ ਮੁਫਤ ਲੇਡੀਜ਼ ਨੂੰ ਹੈਲਮਟ ਵੰਡੇ ਗਏ ਸੀ, ਜਿਸ ਨੂੰ ਦੇਖਦੇ ਅੱਜ ਫੇਰ ਜੀ ਇਹ ਹੈਲਮਟ ਵੰਡ ਰਹੇ ਹਾਂ, ਮੁਫਤ ਦੇ ਰਹੇ ਹਾਂ ਜੀ। ਔਰ ਇਹ ਜੀ ਜਿਹੜਾ ਕਿ ਸੜਕ ਸੁਰੱਖਿਆ ਜੀਵਨ ਰੱਖਿਆ, ਇਸ ਦੇ ਤਹਿਤ ਸੜਕ ਦੁਰਘਟਨਾ ਤੋਂ ਬਚਣ ਲਈ ਇਹ ਜਿਹੜੇ ਹੈਲਮਟ ਦਿੱਤੇ ਜਾ ਰਹੇ ਨੇ ਲੇਡੀ ਨੂੰ। ਅੱਜ ਸਾਡੇ ਵੱਲੋਂ ਇਹ ਜੀ ਸੈਮੀਨਾਰ ਵੀ ਲਗਾ ਕੇ ਦੱਸਿਆ ਗਿਆ ਵੀ ਤੁਸੀਂ ਜਦੋਂ ਵੀ ਡਰਾਈਵ ਕਰਨੀ ਹੈ ਜਾਂ ਆਪਣੇ ਪਿੱਛੇ ਕਿਸੇ ਦੇ ਪਿੱਛੇ ਬੈਠਣਾ ਹੈ ਤਾਂ ਤੁਸੀਂ ਹੈਲਮਟ ਪਹਿਨ ਕੇ ਹੀ ਪਹਿਨਣਾ ਜੀ, ਬੈਠਣਾ ਜੀ।
ਕਿੰਨੇ ਵੰਡੇ ਗਏ ਹੈਲਮਟ ਜੀ?
200 ਹੈਲਮਟ ਸਰ ਅਸੀਂ ਪਿਛਲੇ ਹਫਤੇ ਵੰਡੇ ਸੀ, 200 ਅੱਜ ਵੰਡਣ ਜਾ ਰਹੇ ਹਾਂ।
ਕੀ ਲੱਗਦਾ ਤੁਹਾਨੂੰ, ਜਿਵੇਂ ਸਕੂਲ ਵਾਲੇ ਕਰ ਰਹੇ ਜੀ ਇਹ ਉਪਰਾਲਾ, ਹੋਰ ਜਥੇਬੰਦੀਆਂ ਨੂੰ ਵੀ, ਜਿਹੜੇ ਸਮਾਜ ਸੇਵੀ ਹੈਗੇ ਸੰਸਥਾਵਾਂ, ਉਹਨਾਂ ਨੇ ਇਸ ਤਰ੍ਹਾਂ ਦਾ ਕੁਝ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ ਜੀ?
ਹਾਂਜੀ, ਅਸੀਂ ਵੱਖ-ਵੱਖ ਸੰਸਥਾਵਾਂ, ਜਿੱਦਾਂ ਰੋਟਰੀ ਕਲੱਬ ਹੋ ਗਿਆ ਜੀ, ਰੋਟਰੀ ਕਲੱਬ ਦੇ ਮੈਂਬਰ ਨੇ ਸਾਡੇ ਨਾਲ, ਮੈਂਬਰ ਆਫ ਸਾਥ ਨੇ ਜੀ, ਇਹ ਵੀ ਸਾਨੂੰ ਸਹਿਯੋਗ ਕਰ ਰਹੇ ਨੇ ਜੀ, ਜਿਹਦੇ ਕਰਕੇ ਸਾਡੇ ਨਾਲ ਇੱਕ ਟ੍ਰੈਫਿਕ ਮਾਰਸ਼ਲ ਹੈ, ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਜੀ ਸੈਮੀਨਾਰ ਲਗਾ ਰਹੇ ਹਾਂ। ਯੂਨੀਅਨ 'ਚ ਵੀ ਲਗਾਏ ਨੇ ਜਾ ਕੇ ਜੀ, ਸੜਕਾਂ ਦੇ ਚੌਂਕਾਂ ਦੇ ਵਿੱਚ ਵੀ ਜਾ ਕੇ ਜੀ, ਆਟੋ ਯੂਨੀਅਨ, ਟੈਕਸੀ ਯੂਨੀਅਨ ਜਿੰਨੀ ਵੀ ਨੇ ਉਹਨਾਂ 'ਚ ਵਿੱਚ ਜਾ ਕੇ ਅਸੀਂ ਸੈਮੀਨਾਰ ਲਗਾ ਕੇ ਇਹ ਸੜਕ ਸੁਰੱਖਿਆ ਜੀਵਨ ਰੱਖਿਆ ਦੇ ਤਹਿਤ ਅਸੀਂ ਇਹ ਪੂਰਾ ਮਹੀਨਾ ਭਰ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਨੂੰ ਦੇਖਦੇ ਹੋਏ, ਉਹਨਾਂ ਨੇ ਮੰਨਦੇ ਹੋਏ ਅਸੀਂ ਸਾਰੇ ਜਿਹੜੀ ਪਬਲਿਕ ਨੂੰ ਇਹ ਇੱਕ ਮਹੀਨਾ ਜੀ ਅਸੀਂ ਜਾਗਰੂਕ ਕਰ ਰਹੇ ਹਾਂ। ਉਸ ਤੋਂ ਬਾਅਦ ਸੈਮੀਨਾਰ ਲਗਾ ਕੇ ਉਸ ਤੋਂ ਬਾਅਦ ਸਰ ਫਿਰ ਚੈਕਿੰਗ ਕਰਾਂਗੇ। ਉਹਦੇ ਦੌਰਾਨ ਫਿਰ ਚੈਕਿੰਗ ਦੌਰਾਨ ਜੋ ਵੀ ਕੋਈ ਨਹੀਂ ਵਰਤੋਂ ਚ ਲਏਗਾ, ਉਹਨਾਂ ਦੇ ਫਿਰ ਸਾਡੇ ਵੱਲੋਂ ਚਲਾਨ ਵੀ ਕੀਤੇ ਜਾਣਗੇ।
ਤੁਹਾਨੂੰ ਕੀ ਲੱਗਦਾ ਵੀ ਚਲਾਨ ਕਰਨ ਨਾਲ ਲੋਕ ਜ਼ਿਆਦਾ ਪਾਲਣ ਕਰਦੇ ਆ ਜਾਂ ਜਾਗਰੂਕਤਾ ਕੈਂਪ ਲਾਉਣ ਨਾਲ ਜ਼ਿਆਦਾ ਕਰਦੇ ਆ ਜੀ?
ਸਰ ਇਸ ਤਰ੍ਹਾਂ ਜੀ, ਜਦੋਂ ਆਪਾਂ ਜਾਗਰੂਕ ਸੈਮੀਨਾਰ ਕੈਂਪ, ਦੇਖੋ ਸਾਡੇ ਐਜੂਕੇਸ਼ਨ ਸੈੱਲ ਟੀਮ ਵੀ ਲਗਾ ਰਹੀ ਹੈ, ਸਾਡੇ ਮਾਨਯੋਗ ਜ਼ਿਲ੍ਹੇ 'ਚ, ਪੂਰੇ ਜ਼ਿਲ੍ਹੇ ਡਿਸਟ੍ਰਿਕਟ ਦੇ ਵਿੱਚ ਜੀ ਸਾਡੇ ਸਾਰੀ ਜਿਹੜੀ ਟ੍ਰੈਫਿਕ ਪੁਲਿਸ ਹੈ ਉਹ ਇਹ ਜਾਗਰੂਕ ਮਹੀਨਾ ਜਿਹੜਾ ਕੈਂਪ ਲਗਾ ਰਹੀ ਹੈ। ਬਟ ਉਸ ਤੋਂ ਬਾਅਦ ਜੇ ਪਬਲਿਕ ਨਹੀਂ ਮੰਨਦੀ, ਦੇਖੋ ਹੁਣ ਹੈਲਮਟ ਫ੍ਰੀ ਦੇ ਰਹੇ ਹਾਂ, ਜੇ ਫ੍ਰੀ ਲੈ ਕੇ ਵੀ ਲੋਕ ਨਹੀਂ ਪਾਣਗੇ ਤਾਂ ਫਿਰ ਉਹਨਾਂ ਦੇ ਉੱਤੇ ਸਖਤੀ ਤਾਂ ਕਰਨੀ ਪਏਗੀ ਨਾ ਜੀ।
ਇੰਚਾਰਜ ਸਾਹਿਬ, ਜਿਹੜੇ ਪਹਿਲੇ ਲੈ ਗਏ ਹੈ ਹੈਲਮਟ, ਤੁਸੀਂ ਇਹ ਦੇਖਿਆ ਕਿ ਯੂਜ਼ ਕਰ ਰਹੇ ਹੈ ਲੇਡੀਜ਼?
ਹਾਂਜੀ, ਕੁਝ ਸਾਨੂੰ ਦੇਖਿਆ ਅਸੀਂ ਮਿਲੇ ਆ, ਬਟ ਮੈਂ ਕਾਫੀ ਮੈਕਸੀਮਮ ਜਿਹੜੇ ਲੋਕ ਆ ਉਹ ਮੈਂ ਦੇਖਿਆ ਕਿ ਘਰ ਹੀ ਰੱਖ ਰਹੇ ਨੇ। ਪਰ ਨਹੀਂ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਆਮ ਜਨਤਾ ਨੂੰ ਇਹ ਅਪੀਲ ਕਰਾਂਗਾ ਕਿ ਇਹ ਹੈਲਮਟ ਤੁਸੀਂ ਇੱਕ ਜਿਹੜਾ ਉਪਰਾਲਾ ਕੀਤਾ ਅਲਾਇੰਸ ਪਬਲਿਕ ਇੰਟਰਨੈਸ਼ਨਲ ਸਕੂਲ ਵੱਲੋਂ, ਤੁਸੀਂ ਇਹ ਤਾਂ ਇੱਕ ਉਹਨਾਂ ਨੇ ਦੱਸਿਆ ਹੈ, ਤੇ ਤੁਸੀਂ ਜਿਹੜੇ ਕਈ ਸਮਾਜ ਸੇਵਾ ਸੰਸਥਾਵਾਂ ਨੇ ਉਹ ਵੀ ਇਸ ਤਰ੍ਹਾਂ ਲੈ ਕੇ ਲੋਕ ਆਪਣੀ ਜੇਬ ਤੋਂ ਵੀ ਲੈ ਕੇ ਨਾ ਜੀ ਜਿਹੜੀ ਹੈ ਰੋਡ ਤੇ ਚੱਲਦੇ ਸਮੇਂ ਹੈਲਮਟ ਦੀ ਵਰਤੋਂ ਕੀਤੀ ਜਾਏ।
ਵਿਜੈ ਹੈ ਫਰੋਮ ਨੰਨਾ ਪ੍ਰਯਾਸ, ਨੰਨਾ ਪ੍ਰਯਾਸ ਤੋਂ ਹਾਂ।
ਹਾਂ ਮੈਡਮ ਜੀ, ਅੱਜ ਇੱਥੇ ਤੁਸੀਂ ਹੈਲਮਟ ਵੰਡਣ ਵਾਸਤੇ ਆਏ ਹੈ, ਉਦਘਾਟਨ ਕਰਕੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਕ ਨੰਨਾ ਪ੍ਰਯਾਸ ਜਿਵੇਂ ਸਾਡੀ ਫਰਮ ਦਾ ਨਾਮ ਹੈ, ਸਾਡੀ NGO ਦਾ ਨਾਮ ਹੈ ਨੰਨਾ ਪ੍ਰਯਾਸ, ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਇਸੇ ਤਰ੍ਹਾਂ ਸਾਰੇ ਸਮਾਜ ਦੇ ਵਿੱਚ ਇੱਕ ਛੋਟੀ ਛੋਟੀ ਜਿਹੀ ਕੋਸ਼ਿਸ਼ ਨਾਲ ਸਮਾਜ ਉੱਨਤ ਹੁੰਦਾ ਹੈ। ਅਲਾਇੰਸ ਵਾਲਿਆਂ ਨੇ ਇੱਕ ਕੋਸ਼ਿਸ਼ ਕੀਤੀ ਹੈ, ਸਾਰੀ ਸਮਾਜ ਦੀ ਸਾਰੀਆਂ ਲੇਡੀਜ਼ ਨੂੰ ਜਿਵੇਂ ਉਹ ਦੇ ਰਹੇ ਹੈ, ਚਲਦੇ ਜਿਹੜੇ ਵਾਹੀਕਲਸ ਟੂ ਵੀਲਰਸ ਵਾਲੀਆਂ ਸਭ ਲੇਡੀਜ਼ ਨੂੰ ਉਹ ਹੈਲਮੇਟ ਫ੍ਰੀ 'ਚ ਦੇ ਰਹੇ ਹੈ। ਇਹ ਇੱਕ ਬਹੁਤ ਵੱਡੀ ਜਾਗਰੂਕਤਾ ਹੈ, ਕਿਉਂਕਿ ਨਾਰਮਲੀ ਅਸੀਂ ਹੈਲਮੇਟ ਜਿਹੜਾ ਹੈ ਜਦੋਂ ਵੀ ਖਰੀਦਣ ਜਾਂਦੇ ਹਾਂ, ਅਸੀਂ ਉੱਥੇ ਦੇਖਦੇ ਹਾਂ, ਉੱਥੇ ਸਿਰਫ ਜੈਂਟਸ ਹੀ ਹੁੰਦੇ ਆ, ਲੇਡੀਜ਼ ਕੋਈ ਵੀ ਇਹਦੇ 'ਚ ਪਹਿਲ ਨਹੀਂ ਕਰਦੀ, ਕਿਉਂਕਿ ਉਹ ਸੋਚਦੀਆਂ ਕਿ ਨਹੀਂ, ਜ਼ਰੂਰਤ ਹੀ ਨਹੀਂ ਹੈ, ਇੱਥੋਂ ਦੀ ਉੱਥੋਂ ਤੱਕ ਹੀ ਜਾਣਾ ਹੈ ਅਸੀਂ, ਜ਼ਿਆਦਾ ਜ਼ਰੂਰਤ ਨਹੀਂ ਹੈ। ਲੇਕਿਨ ਅਲਾਇੰਸ ਦੀ ਇਹ ਪਹਿਲ ਔਰ ਪਲੱਸ ਸਾਡੀ ਸਿਕਿਉਰਿਟੀ ਫੋਰਸ ਜਿਹੜੀ ਇੱਥੋਂ ਦੀ ਲੋਕਲ ਹੈ, ਉਹਨਾਂ ਦੀ ਨਾਲ ਹੈਲਪ ਦੇ ਨਾਲ ਇੱਕ ਇਹ ਬਹੁਤ ਵੱਡੀ ਜਿਹੜੀ ਚੀਜ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ 'ਚ ਲੇਡੀਜ਼ ਨੂੰ ਵੀ ਇਹ ਲੱਗੇਗਾ ਕਿ ਨਹੀਂ, ਸਾਨੂੰ ਵੀ ਅਹਿਮੀਅਤ ਦਿੱਤੀ ਜਾ ਰਹੀ ਹੈ, ਸਾਡੀ ਸੁਰੱਖਿਆ ਦਾ ਵੀ ਧਿਆਨ ਰੱਖਿਆ ਜਾਏਗਾ ਔਰ ਉਹ ਵੀ ਹੈਲਮੇਟ ਦੀ ਤਰਫ ਔਰ ਬਾਕੀ ਸਾਰੀਆਂ ਸੁਰੱਖਿਆ ਦੇ ਜਿਹੜੇ ਨਿਯਮ ਹੈ ਉਹਨਾਂ ਦੀ ਤਰਫ ਉਹ ਵੀ ਜਾਗਰੂਕ ਹੋਣਗੀਆਂ।